ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਹੁਤ ਹੀ ਟੇਸਟੀ ਜਿਹਾ ਢੋਕਲਾ ਬਣਾਉਣ ਲੱਗੇ ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਜੀ। ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਢੋਕਲਾ ਬਣਾ ਕੇ ਤਿਆਰ ਕਰਨਾ ਤੇ ਹੈਲਦੀ ਵੀ ਹੋਊਗਾ ਤੇ ਟੇਸਟੀ ਵੀ ਹੋਊਗਾ। ਇਹ ਹੈਗੀ ਜੀ ਚਨਾ ਦਾਲ ਤੇ ਚਾਵਲ। ਅੱਧੀ ਕੌਲੀ ਆਪਾਂ ਦਾਲ ਦੀ ਲਈ ਤੇ ਅੱਧੀ ਕੌਲੀ ਆਪਾਂ ਚਾਵਲ ਲਏ ਸੀਗੇ। 4-5 ਘੰਟੇ ਪਹਿਲਾਂ ਇਹਨਾਂ ਨੂੰ ਮੈਂ ਧੋ ਕੇ ਸਵਾਰ ਕੇ ਭੇਂ ਦਿੱਤਾ ਸੀ ਤੇ ਹੁਣ ਇਹਨਾਂ ਨੂੰ ਆਪਾਂ ਕਰ ਲੈਣਾ ਗ੍ਰਾਈਂਡ। ਅੱਧੀ ਕੌਲੀ ਚਨਾ ਦਾਲ, ਅੱਧੀ ਕੌਲੀ ਚੌਲਾਂ ਦੀ 4-5 ਘੰਟੇ ਪਹਿਲਾਂ ਆਪਾਂ ਭੇਂ ਕੇ ਰੱਖਤੀ ਸੀ। ਰਾਤ ਭਰ ਵੀ ਤੁਸੀਂ ਭੇਂ ਸਕਦੇ ਆ। ਤੇ ਅੱਧੀ ਕੌਲੀ ਲਈ ਆਪਾਂ ਦਹੀਂ ਦੀ, ਦਾਲ ਜ਼ਿਆਦਾ ਆ, ਦਾਲ ਚੌਲ ਜਿਹੜੇ ਜ਼ਿਆਦਾ ਉਹ ਦੋ ਵਾਰੀ ਪੀਹ ਹੋਣੇ, ਅੱਧਾ ਅੱਧਾ ਦਹੀਂ ਆਪਾਂ ਪਾਉਣਾ। ਅੱਧਾ ਦਹੀਂ ਆਪਾਂ ਪਹਿਲਾਂ ਪਾ ਲਿਆ, ਅੱਧਾ ਦਹੀਂ ਆਪਾਂ ਹੁਣ ਪਾ ਲਿਆ ਦੁਬਾਰਾ। ਜਿਹੜੇ ਦਾਲ ਚੌਲ ਸੀ ਉਹ ਵੀ ਪਾ ਲਏ। ਅਦਰਕ ਦੇ ਟੁਕੜੇ ਦੋ ਅਤੇ ਦੋ ਹਰੀਆਂ ਮਿਰਚਾਂ ਤੇ ਚੀਨੀ ਦਾ ਚਮਚਾ ਇੱਕ ਭਰ ਕੇ ਪਾਤਾ। ਇਹਨੂੰ ਵੀ ਗ੍ਰਾਈਂਡ ਕਰ ਲਿਆ ਆਪਾਂ। ਸਾਰਾ ਹੀ ਆਪਣਾ ਜਿਹੜਾ ਮਟੀਰੀਅਲ ਸੀਗਾ ਉਹ ਗ੍ਰਾਈਂਡ ਹੋ ਗਿਆ, ਪੀਸ ਲਿਆ ਆਪਾਂ ਤੇ ਇੱਕ ਵੱਡੇ ਭਾਂਡੇ ਦੇ ਵਿੱਚ ਇਹਨੂੰ ਆਪਾਂ ਕੱਢ ਲਿਆ। ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਹੈਲਦੀ ਟੇਸਟੀ ਢੋਕਲਾ ਬਣਾ ਕੇ ਤਿਆਰ ਕਰਨਾ। ਇੱਕ ਥਾਲ ਨੂੰ ਆਪਾਂ ਗਰੀਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ, ਸਾਰੀਆਂ ਸਾਈਡਾਂ ਤੋਂ ਐਨ ਗਰੀਸ ਕਰ ਲੈਣਾ ਆ। ਅਗਰ ਤੁਸੀਂ ਮੋਟਾ ਪੀਸ ਉਹਦੇ ਕੱਢਣੇ ਆ ਤਾਂ ਤੁਸੀਂ ਉਹਨੂੰ ਕਿਸੇ ਵੀ ਡੋਂਗੇ ਦੇ ਵਿੱਚ ਬਣਾ ਸਕਦੇ ਆ। ਇਹ ਮੈਂ ਪਾਇਆ ਜੀ ਨਮਕ ਟੇਸਟ ਅਨੁਸਾਰ ਤੇ ਹਲਦੀ, ਦੋਨੋਂ ਚੀਜ਼ਾਂ ਨੂੰ ਪਾ ਕੇ ਰਲਾ ਦਿੱਤਾ। ਥਾਲ ਨੂੰ ਆਪਾਂ ਗਰੀਸ ਕਰ ਲਿਆ। ਜੇ ਤੁਸੀਂ ਮੋਟੇ ਮੋਟੇ ਪੀਸ ਬਣਾਉਣੇ ਆ, ਤੁਸੀਂ ਕੇਕ ਟਿਨ ਲੈ ਲਓ ਜਾਂ ਕੋਈ ਡੱਬਾ ਹੋਰ ਲੈ ਲਓ, ਤੇ ਆਪਾਂ ਇਹਦੀ ਪਤਲੇ ਪੀਸ ਬਣਾਉਣੇ, ਇਸ ਕਰਕੇ ਆਪਾਂ ਥਾਲ ਨੂੰ ਗਰੀਸ ਕਰ ਲਿਆ। ਥਾਲ ਦੇ ਵਿੱਚ ਆਪਾਂ ਬਣਾ ਲੈਣਾ ਇਹਨੂੰ। ਤੇ ਅੱਧਾ ਪੈਕਟ ਇਨੋ ਦਾ ਮੈਂ ਪਹਿਲਾਂ ਵਰਤਿਆ ਹੈ, ਅੱਧਾ ਪੈਕਟ ਮੈਂ ਇਹਦੇ ਵਿੱਚ ਪਾਉਣ ਲੱਗੀ, ਕਿਉਂਕਿ ਆਪਣਾ ਮਟੀਰੀਅਲ ਜਿਹੜਾ ਥੋੜਾ, ਇਸ ਕਰਕੇ ਆਪਾਂ ਅੱਧਾ ਪੈਕਟ ਪਾਉਣਾ ਹੈ। ਤੇ ਅੱਧਾ ਮੈਂ ਪਹਿਲਾਂ ਪਾ ਲਿਆ ਸੀ ਕਿਸੇ ਹੋਰ ਚੀਜ਼ ਦੇ ਵਿੱਚ ਤੇ ਅੱਧਾ ਆਪਾਂ ਰੱਖ ਲਿਆ ਸੀ। ਤੇ ਇਹਨੂੰ ਹੁਣ ਸਵਾਰ ਕੇ ਮਿਕਸ ਕਰ ਦਿੰਦੇ ਇਨੋ ਨੂੰ। ਉਧਰ ਮੈਂ ਪਾਣੀ ਜਿਹੜਾ ਗਰਮ ਰੱਖਿਆ ਆ ਤੇ ਪਾਣੀ ਆਪਣਾ ਉਬਲਦਾ ਆ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਢੋਕਲਾ ਬਣਾ ਕੇ ਤਿਆਰ ਕਰਨਾ। ਤੁਹਾਨੂੰ ਪਤਾ ਹੀ ਹੈ, ਵੀਡੀਓ ਆਪਾਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਨੇ ਆ। ਤੇ ਇਹਨੂੰ ਆਪਾਂ ਹੁਣ ਇਨੋ ਪਾ ਕੇ ਸਵਾਰ ਕੇ ਕਰ ਲਿਆ ਮਿਕਸ ਤੇ ਹੁਣ ਇਹਨੂੰ ਸਾਰੇ ਨੂੰ ਜਿਹੜਾ ਥਾਲ ਦੇ ਵਿੱਚ ਆਪਾਂ ਕੱਢ ਲੈਂਦੇ ਆ। ਦੇਖੋ, ਬਿਲਕੁਲ ਹੈ ਨਾ ਆਸਾਨ ਤਰੀਕਾ। ਤੁਸੀਂ ਰਾਤ ਭਰ ਵੀ ਦਾਲ ਚੌਲ ਜਿਹੜੇ ਭੇਂ ਕੇ ਰੱਖ ਸਕਦੇ ਆ। ਤੇ ਮੈਂ ਸਵੇਰੇ ਭਿੰਤੇ ਸੀ ਤੇ ਮੈਂ ਦੁਪਹਿਰ ਨੂੰ ਜਿਹੜਾ ਬਣਾਉਣ ਲੱਗੀ ਆ। ਦੇਖੋ ਜੀ, ਥਾਲ ਦੇ ਵਿੱਚ ਆਪਾਂ ਪਾ ਲਿਆ ਇਹਨੂੰ ਸਾਰੇ ਨੂੰ ਤੇ ਬਹੁਤ ਸੋਹਣੀ ਜਾਲੀ ਜਿਹੜੀ ਉਹਦੀ ਬਣ ਗਈ ਉਹ ਆ। ਇਹਨੂੰ ਆਪਾਂ ਸਿਰਫ ਅੱਧਾ ਪੈਕਟ ਪਾਇਆ, ਉਹਦੇ ਨਾਲ ਹੀ ਵਧੀਆ ਜਿਹੜਾ ਫੁੱਲ ਗਿਆ ਇਹ। ਤੇ ਸੈੱਟ ਕਰ ਦਿੰਨੇ ਇਹਨੂੰ ਚੰਗੀ ਤਰ੍ਹਾਂ ਥਾਲ ਦੇ ਵਿੱਚ, ਜਿਹੜਾ ਐਨ ਸਵਾਰ ਕੇ ਸੈੱਟ ਹੋ ਜਵੇ ਜੀ। ਤੇ ਹੁਣ ਆਪਾਂ ਪਾਣੀ ਰੱਖਿਆ ਗਰਮ, ਇਹਦੇ ਵਿੱਚ ਇੱਕ ਰੱਖ ਲੈਂਦੇ ਆ ਸਟੈਂਡ, ਨਹੀਂ ਹੈ ਤਾਂ ਕੌਲੀ ਮੁੰਦੀ ਮਾਰ ਲਓ ਇਹਦੇ ਵਿੱਚ। ਤੇ ਹੁਣ ਇੱਥੇ ਰੱਖ ਦਿੰਨੇ ਆਪਾਂ ਥਾਲ।
ਜੇ ਤੁਸੀਂ ਕੇਕ ਟਿਨ 'ਚ ਬਣਾਉਣੇ ਤਾਂ ਬਸ ਕੌਲੀ ਕੁਲੀ ਰੱਖ ਕੇ, ਕੋਈ ਜਾਂ ਸਟੈਂਡ ਰੱਖ ਕੇ ਉਹਦੇ 'ਤੇ ਕੇਕ ਟਿਨ ਰੱਖ ਦਿਓ। ਢੱਕਤਾ। ਪੂਰੇ 20 ਮਿੰਟ ਹੋ ਗਏ ਇਹਨੂੰ ਪੱਕਦੇ ਨੂੰ ਤੇ ਹੁਣ ਇਹਨੂੰ ਆਪਾਂ ਕਰ ਲੈਂਦੇ ਚੈੱਕ। ਸੇਕ ਆਪਾਂ ਘੱਟ ਕੀਤਾ ਸੀ, ਮੀਡੀਅਮ ਸੇਕ ਸੀ। ਦੇਖੋ, ਜਿਹੜੀ ਸਟਿੱਕ ਆਪਣੀ ਬਿਲਕੁਲ ਸਾਫ਼ ਆਈ ਆ, ਪੱਕ ਚੁੱਕਿਆ ਆ ਇਹ। ਹੁਣ ਇਹਨੂੰ ਆਪਾਂ ਕੱਢ ਲੈਂਦੇ ਪਾਣੀ ਦੇ ਵਿੱਚੋਂ। ਇਹਨੂੰ ਠੰਡਾ ਹੋਏ ਤੇ ਫਿਰ ਇਹਦੇ ਪੀਸ ਆਪਾਂ ਕੱਟਣੇ ਆ। ਠੰਡਾ ਹੋਊਗਾ ਤਾਂ ਹੀ ਇਹ ਸਹੀ ਤਰੀਕੇ ਨਾਲ ਨਿਕਲੂਗਾ, ਨਹੀਂ ਤਾਂ ਟੁੱਟ ਜਾਣਾ ਇਹ। ਤੇ ਬਸ ਇਹਨੂੰ ਇੱਦਾਂ ਠੰਡਾ ਹੋਣ ਦਿੰਨੇ ਆ। ਚਮਚਾ ਕੁ ਆਪਾਂ ਪਾਇਆ ਤੇਲ ਦਾ, ਇਹ 'ਚ ਪਾ ਦਿੰਨੇ ਆ ਰਾਈ, ਜਿਹਦਾ ਤੜਕਾ ਤਿਆਰ ਕਰ ਲੈਂਦੇ ਆਪਾਂ। ਬਿਨਾਂ ਤੜਕੇ ਤੋਂ ਰੱਖਣਾ ਤਾਂ ਉੱਦੇ ਰੱਖ ਸਕਦੇ ਆ। ਦੋ ਹਰੀਆਂ ਮਿਰਚਾਂ ਲੰਬੀਆਂ ਲੰਬੀਆਂ ਕੱਟ ਕੇ ਪਾਤੀਆਂ ਤੇ ਕੜੀ ਪੱਤਾ ਪਾ ਦਿੰਨੇ ਆ। ਧੋਤਾ ਸੀ, ਛਿੱਟੇ ਪੈਂਦੇ ਆ, ਗਿੱਲਾ ਪਾਣੀ ਆ ਨਾ, ਇਸ ਕਰਕੇ ਛਿੱਟੇ ਜਿਹੇ ਪੈਂਦੇ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਜਿਹੇ ਕਰ ਲੈਂਦੇ ਆ। ਤੇ ਚੀਨੀ ਆਪਾਂ ਜਿਹੜੀ ਉਹ ਜਦੋਂ ਆਪਾਂ ਪੀਸਿਆ ਸੀ ਉਹਨਾਂ ਨੂੰ, ਉਦੋਂ ਹੀ ਉਹਦੇ ਵਿੱਚ ਪਾ ਦਿੱਤੀ ਸੀ ਤੇ ਹੁਣ ਆਪਾਂ ਇਹਦੇ ਵਿੱਚ ਨਹੀਂ ਚੀਨੀ ਪਾਉਣੀ ਹੈਗੀ ਤੇ ਇਹਦੇ ਵਿੱਚ ਸਿਰਫ ਨਮਕ ਤੇ ਪਾਣੀ ਆਪਾਂ ਪਾਉਣਾ ਆ। ਪਹਿਲਾਂ ਇਹਨਾਂ ਨੂੰ ਆਪਾਂ ਕ੍ਰਿਸਪੀ ਕਰ ਲੈਣਾ ਪੱਤਿਆਂ ਨੂੰ ਸਵਾਰ ਕੇ। ਤੇ ਅੱਧਾ ਕੁ ਗਲਾਸ ਇਹਦੇ ਵਿੱਚ ਆਪਾਂ ਜਿਹੜਾ ਪਾਣੀ ਦਾ, ਅਗਰ ਪਾਣੀ ਪਾਉਣਾ ਤਾਂ ਪਾ ਸਕਦੇ, ਨਹੀਂ ਤਾਂ ਇੱਦਾਂ ਤੁਸੀਂ ਉਹਦੇ ਉੱਤੇ ਪਾ ਦਿਓ ਢੋਕਲੇ ਦੇ ਇਹਨੂੰ। ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾਇਆ, ਅੱਧੇ ਗਲਾਸ ਤੋਂ ਘੱਟ ਪਾਇਆ। ਤੇ ਇਹਨੂੰ ਪਕਾ ਲੈਂਦੇ ਥੋੜ੍ਹੇ ਜਿਹੇ ਪਾਣੀ ਨੂੰ ਤੇ ਇਹਦੇ ਵਿੱਚ ਆਪਾਂ ਟੇਸਟ ਅਨੁਸਾਰ ਨਮਕ ਪਾ ਲੈਂਦੇ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜ੍ਹਾ ਜਿਹਾ ਨਮਕ ਪਾਇਆ ਮੈਂ। ਤੇ ਇਹਨੂੰ ਆਪਾਂ ਪਕਾ ਲੈਂਦੇ ਪਾਣੀ ਨੂੰ ਜਰਾ ਕੁ। ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਿਚੋੜ ਲੈਂਦੇ ਹਾਂ ਨਿੰਬੂ, ਖੱਟਾ ਮਿੱਠਾ ਜਿਹਾ ਵਧੀਆ ਟੇਸਟ ਆਉਂਦਾ ਹੈ ਇਹ। ਅੱਧਾ ਕੁ ਨਿੰਬੂ ਆਪਾਂ ਇਹਦੇ ਵਿੱਚ ਨਿਚੋੜ ਦੇਣਾ। ਗੈਸ ਆਪਾਂ ਹੁਣ ਬੰਦ ਕਰ ਦਿੱਤਾ ਹੈ। ਤੇ ਬੀਜ ਡਿੱਗ ਗਿਆ ਸੀ ਜੀ ਵਿੱਚ ਇਹਦੇ ਨਿੰਬੂ ਦਾ, ਆਪਾਂ ਕੱਢਤਾ ਆ। ਤੇ ਹੁਣ ਇਹਨੂੰ ਆਪਾਂ ਤੜਕੇ ਨੂੰ ਜਿਹੜਾ ਪਹਿਲਾਂ ਆਪਾਂ ਇਹਦੇ ਕਰ ਲੈਂਦੇ ਆ ਪੀਸ, ਫਿਰ ਸਾਰਾ ਤੜਕਾ ਇਹਦੇ ਉੱਤੇ ਆਪਾਂ ਪਾ ਦੇਣਾ ਆ। ਪੀਸ ਜਿੱਦਾਂ ਤੁਸੀਂ ਚਾਹੁੰਦੇ ਆ, ਤੁਹਾਡੀ ਮਰਜ਼ੀ, ਤੁਸੀਂ ਉੱਦਾਂ ਦੇ ਕੱਟ ਸਕਦੇ ਆ। ਤੇ ਜੇ ਆਪਾਂ ਇਹਨੂੰ ਕੇਕ ਟਿਨ ਦੇ ਵਿੱਚ ਬਣਾਉਂਦੇ ਤਾਂ ਇਹ ਮੋਟੇ-ਮੋਟੇ ਪੀਸ ਇਹਦੇ ਬਣ ਜਾਣੇ ਸੀ ਤੇ ਹੁਣ ਇਹਦੇ ਪਤਲੇ ਪੀਸ ਬਣੇ। ਬਹੁਤ ਹੀ ਵਧੀਆ ਢੋਕਲਾ ਆਪਣਾ ਬਣ ਕੇ ਤਿਆਰ ਹੋ ਗਿਆ, ਹੈਲਦੀ ਵੀ, ਟੇਸਟੀ ਵੀ, ਕਿਉਂਕਿ ਆਪਾਂ ਚਨਾ ਦਾਲ ਪਾਈ, ਉਹ ਚਨਾ ਦਾਲ ਆਪਾਂ ਨੂੰ ਪਤਾ ਹੀ ਹੈ ਵੀ ਚਨੇ ਜਿਹੜੇ ਹੁੰਦੇ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੇ ਆ, ਤਾਕਤਵਰ ਹੁੰਦੇ ਆ। ਤੇ ਸਾਰਾ ਤੜਕਾ ਆਪਾਂ ਇਹਦੇ ਉੱਤੇ ਪਾ ਦਿੰਨੇ ਆ। ਪਾ ਕੇ ਤੇ ਫਿਰ ਇਹਦੇ ਕੱਢ ਲੈਂਦੇ ਆਪਾਂ ਪੀਸ। ਵੀਡੀਓ ਚੰਗੀ ਲੱਗਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿੱਦਾਂ ਦੀ ਰੈਸਪੀ ਤੁਹਾਨੂੰ ਸਾਡੀ ਲੱਗਦੀ ਹੈ। ਆਪਾਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ, ਸਧਾਰਨ ਜਿਹੇ ਤਰੀਕੇ ਦੇ ਨਾਲ ਆਪਾਂ ਹਰ ਇੱਕ ਰੈਸਪੀ ਤਿਆਰ ਕਰਦੇ। ਸਾਡੀ ਬੋਲ ਬਾਣੀ, ਸਾਡੇ ਬਰਤਨ ਜੋ ਵੀ ਹੈ, ਅਸੀਂ ਬਿਲਕੁਲ ਸਿੰਪਲ ਸਧਾਰਨ ਜੋ ਅਸੀਂ ਕੰਮ ਕਰਦੇ ਹਾਂ, ਜਿੱਦਾਂ ਦੀ ਚੀਜ਼ ਬਣਾਉਂਦੇ ਉਹੀ ਅਸੀਂ ਦਿਖਾਉਂਦੇ ਹਾਂ ਤੁਹਾਨੂੰ। ਤੇ ਸਪੋਰਟ ਕਰ ਦਿਆ ਕਰੋ ਜੀ ਸਾਡੇ ਚੈਨਲ ਨੂੰ, ਕਮੈਂਟ ਕਰ ਦਿਆ ਕਰੋ ਕਿੱਥੋਂ ਕਿੱਥੋਂ ਦੇਖਦੇ ਆ ਤੁਸੀਂ। ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਢੋਕਲਾ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਪੀਸ ਕੱਢ ਲੈਂਦੇ ਆ। ਪੀਸ ਇਹਦੇ ਠੰਡਾ ਕਰਕੇ ਕੱਢਣੇ ਆ, ਨਹੀਂ ਤੇ ਟੁੱਟ ਜਾਊਗਾ। ਪੀਸ ਤਾਂ ਇਹਦੇ ਵਧੀਆ ਨਿਕਲਣੇ ਜੇ ਠੰਡਾ ਹੋਊਗਾ ਇਹ।
ਦੇਖ ਸਕਦੇ ਤੁਸੀਂ, ਆਰਾਮ ਨਾਲ ਇਹਦੇ ਪੀਸ ਜਿਹੜੇ ਨਿਕਲ ਜਾਣੇ ਆ। ਤੇ ਠੰਡਾ ਹੋ ਚੁੱਕਿਆ ਹੈ ਇਹ। ਬਸ ਇੱਦਾਂ ਆਪਾਂ ਸਾਰੇ ਪੀਸ ਕੱਢ ਲੈਣੇ। ਹੈਲਦੀ ਟੇਸਟੀ ਢੋਕਲਾ ਆਪਣਾ ਬਣ ਕੇ ਤਿਆਰ ਹੋ ਗਿਆ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ।